ਹਾਂ ਜੀ ਸਰ ਤੁਹਾਨੂੰ ਸਰ ਜੀ ਹਾਂ ਜੀ ਸਰ ਅ ਪੰਜਾਬ ਸਰਕਾਰ ਦੇ ਹੁਕਮ ਤਾ ਅਕ ਸਾਨੂੰ ਇਥੋਂ ਦੀ ਗੁਰੂ ਕੀ ਨਗਦੀ ਦੀ ਸੇਵਾ ਮਿਲੀ ਆ ਤੇ ਵੀਲ ਇਨਸ਼ੋਰ ਕਿ ਜਿਹੜੇ ਇਥੋਂ ਦੀ ਜਨਤਾ ਦੇ ਲਈ ਅਸੀਂ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਵਚਨਬੱਧ ਹੋ ਕੇ ਉਹਨਾਂ ਦੀ ਉਹਨਾਂ ਲੋਕਾਂ ਦਾ ਜਿਹੜਾ ਰਹਿਣ ਸਹਿਣ ਆ ਤੇ ਉਹਨਾਂ ਦਾ ਜਿਹੜਾ ਰਾਤ ਨੂੰ ਜਾਂ ਦਿਨ ਦਾ ਜਿਹੜਾ ਉਹਨਾਂ ਦਾ ਹੈਗਾ ਤੋਰਾ ਫੇਰਾ ਜੋ ਵੀ ਹੈਗਾ ਉਹਨੂੰ ਸੁਖਾਵੇਂ ਤਰੀਕੇ ਨਾਲ ਅਸੀਂ ਉਹਨਾਂ ਨੂੰ ਇੱਕ ਸੁੱਖ ਦਈਏ ਤੇ ਕਿਸੇ ਕਿਸਮ ਦੇ ਉਹਨਾਂ ਨੂੰ ਕ੍ਰਾਈਮ ਤੋਂ ਬਾਕੀ ਨਸ਼ਿਆਂ ਤੋਂ ਹਰ ਤਰੀਕੇ ਤੋਂ ਉਹਨਾਂ ਨੂੰ ਅਸੀਂ ਰਾਹ ਦੇਣ ਦੀ ਕੋਸ਼ਿਸ਼ ਕਰਾਂਗੇ ਸਰ ਇਸ ਤੋਂ ਪਹਿਲਾ ਮਸਲਾ ਅੱਜ ਦੀ ਪੋਸਟ ਰਹੀ ਕਿ ਦੀ ਪੋਸਟ ਨਹੀਂ ਮੇਰੀ ਤਰਨਤਨ ਨਹੀਂ ਆ ਅੱਛਾ ਜੀ ਤੇ ਇਹ ਤੁਸੀਂ ਦੱਸ ਦੋ ਸਾਰਾ ਆਪਣੇ ਸਾਰੇ ਡਿਟੇਲ ਦੱਸ ਦੋ ਕਿਤੇ ਤੁਸੀਂ ਕਰਨਾ ਸ਼ੁਰੂ ਸਾਰਾ ਬਦੌਰ ਗੈਸਟ ਅਫਸਰ ਤੋਂ ਮੈਂ ਬਟਾਲਾ ਬਟਾਲੇ ਪੋਸਟ ਰਿਹਾ ਅੱਜ ਤੋਂ 25-30 ਸਾਲ ਪਹਿਲਾਂ ਉਸ ਤੋਂ ਪਹਿਲਾਂ ਤਰਨਤਨ ਅਸੀਂ 90s ਦੇ ਵਿੱਚ ਰਹੇ ਹਾਂ ਜਦੋਂ ਐਕਸਟ੍ਰੀਮ ਟੈਰੋਰੀਜ਼ਮ ਹੁੰਦਾ ਸੀਗਾ ਫਿਰ ਥੋੜੇ ਸਮੇ ਲਈ ਮੈਂ ਬਾਕੀ ਦਾ ਜਿਹੜਾ ਸਮਾਂ ਹੈਗਾ ਮੇਰਾ ਪਟਿਆਲਾ ਸਾਈਡ ਪਟਿਆਲਾ ਡਿਵੀਜ਼ਨ ਤੇ ਉਹ ਸਾਈਡ ਦਾ ਹੈਗਾ ਸੀਗਾ ਇਸ ਤੋਂ ਇਸ ਤੋਂ ਇਮੀਡੀਏਟ ਪਹਿਲਾਂ ਮੈਂ ਬਤੌਰ ਡੀਏਜੀ ਫਿਰੋਜ਼ਪੁਰ ਰਿਹਾ ਜਿਹਦੇ ਚ ਕਰੀਬ 350 ਕਿਲੋਮੀਟਰ ਜਿਹੜਾ ਪੰਜਾਬ ਦਾ ਇੰਟਰਨੈਸ਼ਨਲ ਬਾਰਡਰ ਪੈਂਦਾ ਹੈਗਾ ਤਰਨਤਾਰਨ ਫਿਰੋਜ਼ਪੁਰ ਤੇ ਫਾਜ਼ਿਲਕਾ ਕਾਫੀ ਚੈਲੈਂਜਿੰਗ ਉੱਥੇ ਜਿਹੜਾ ਡਰੱਗਸ ਦਾ ਤੇ ਹੋਰ ਸਾਰਾ ਸਿਸਟਮ ਰਿਹਾਗਾ ਉਸ ਤੋਂ ਪਹਿਲਾਂ ਮੈਂ ਬਤੌਰ ਐਸਐਸਪੀ ਤਰਨਤਾਰਨ ਰਿਹਾ ਤਰੰਤ ਤਰੰਤ ਤੋਂ ਬਾਅਦ ਫਰੋਜ਼ਪੁਰ ਗਿਆ ਸੀ ਤੇ ਹੁਣ ਫਰੋਜ਼ਪੁਰ ਤੋਂ ਬਾਅਦ ਮੇਰੀ ਜਿਹੜੀ ਇੱਥੇ ਇਹ ਜਿਹੜੀ ਪੋਸਟਿੰਗ ਹੈ ਸਾਹਮਣੇ ਆਪਣੀ ਪੋਸਟਿੰਗ ਅਪਰੋਚ ਪਰ ਹੋ ਰਹੀ ਹੈ ਇਹ ਤੁਸੀਂ ਮੱਸਾ ਸੀ ਹਾਂ ਜੀ ਡੀਜੀ ਫਰੋਜ਼ਪੁਰ ਤੋਂ ਬਾਅਦ ਮੇਰੀ ਪੋਸਟਿੰਗ ਇੱਥੇ ਸਰ ਇੱਥੇ ਅਸੀਂ ਇਹ ਫਰੋਤੀਆਂ ਤੇ ਲੁੱਟਾ ਖੋਹਾਂ ਮੇਨ ਨੂੰ ਇਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਮਿਲ ਰਹੇ ਹੋ ਜੀ ਸਾਡੇ ਜਿਹੜੇ ਸਾਡੀ ਪੁਲਿਸ ਆ ਉਹ ਪ੍ਰੋਫੈਸ਼ਨਲ ਆ ਅਸੀਂ ਵਧੀਆ ਤਰੀਕੇ ਨਾਲ ਉਹਨਾਂ ਦੇ ਨਾਲ ਤਾਲਮੇਲ ਟੀਮ ਵਰਕ ਕਰਕੇ ਉਹਨਾਂ ਨੂੰ ਗਾਈਡ ਕਰਕੇ ਤੇ ਅਸੀਂ ਕੋਸ਼ਿਸ਼ ਕਰਾਂਗੇ ਹਰ ਚੀਜ਼ ਨੂੰ ਵਿਦ ਗੋਡਸ ਗ੍ਰੇਸ ਵਧੀਆ ਤਰੀਕੇ ਨਾਲ ਸੀ ਉਹਨੇ ਦੇ ਹੱਥ ਪਾਉਣ ਦੀ ਕੋਸ਼ਿਸ਼ ਜਿਹੜਾ ਸਰ ਚੈਲੇਂਜ ਜੋ ਦੇਖਿਆ ਉਸ ਦਾ ਡਬਲ ਇਥੇ ਅੰਦਰ ਸਰਪਤ ਦਾ ਉਹ ਦੇਖੋ ਬੱਲਾ ਕੋਈ ਇਧਰ ਪੇਸਿਟੀ ਵੀ ਵਧੀਆ ਪਰ ਤੁਹਾਨੂੰ ਕਿਉਂਕਿ ਉਹਦੇ ਚੈਲੇਂਜਸ ਵੀ ਪਤਾ ਨੇ ਬਟ ਤੁਸੀਂ ਇਸ ਲਈ ਕੋਰਣੇਤੀ ਬਣਾ ਰਹੇ ਹੋ ਕਿਉਂਕਿ ਸਾਰਾ ਕ੍ਰਾਈਮ ਜਿਹੜਾ ਅਸੀਂ ਸਰ ਦੇ ਵਿੱਚ ਹੀ ਕਰਦੇ ਆ ਕਿਦੋਂ ਵੀ ਹਰਮਿੰਗ ਜਿੱਤੀ ਮਿਲਦੀ ਹੈ ਉਹਦਾ ਕਨੈਕਸ਼ਨ ਹਮ ਦੇ ਸਰ ਦੇ ਨਾਲ ਹੁੰਦਾ ਕਿਤੇ ਕ੍ਰਾਈਮ ਹੁੰਦਾ ਉਹਦਾ ਕਨੈਕਸ਼ਨ ਹਮ ਦੇ ਸਰ ਦੇ ਨਾਲ ਹੁੰਦਾ ਸੋ ਤੁਸੀਂ ਤਾਂ ਕਿਉਂ ਕੋਈ ਇਦਾਂ ਦੀ ਗੱਲ ਨਹੀਂ ਅਸੀਂ ਸਰ ਸਾਹਮਣੇ ਉਸ ਤਰੀਬ 37 ਸਾਲ ਅਸੀਂ ਇਸੇ ਪ੍ਰੋਫੈਸ਼ਨ ਚ ਰਹਿ ਗਏ ਆ ਸਾਨੂੰ ਸਾਰਾ ਹੀ ਇੱਥੋਂ ਦਾ ਸੈਂਸ 90s ਤੋਂ ਇੱਥੇ ਪੋਸਟਡ ਵੀ ਰਹੇ ਆ ਸਾਰੀ ਇਹਨਾਂ ਦੇ ਸਾਰਾ ਹਿਸਾਬ ਦਾ ਹੈਗਾ ਅਸੀਂ ਉਹੀ ਹੋਪ ਵਿਦ ਗੋਡਸ ਗ੍ਰੇਸ ਅਸੀਂ ਵਧੀਆ ਵੈਸਟ ਪਰਫਾਰਮ ਕਰਾਂਗੇ ਤੇ ਸਾਰੀਆਂ ਤਰੀਕਾਂ ਨੂੰ ਭਾਵੇਂ ਚੈਲੰਜ ਹੈਗਾ ਕੋਈ ਸ਼ੱਕ ਨਹੀਂ ਹੈ ਪਰ ਇਦਾਂ ਦੀ ਵੀ ਗੱਲ ਨਹੀਂ ਸਾਡੀ ਜਿਹੜੀ ਪ੍ਰੋਫੈਸ਼ਨਲਿਜ਼ਮ ਆ ਜਿਹੜੀ ਉਹ ਬਹੁਤ ਸਟਰੋਂਗ ਹੈਗੀ ਆ ਉਹ ਪ੍ਰੋਫੈਸ਼ਨਲਿਜ਼ਮ ਤੋਂ ਕੰਮ ਤੋਂ ਪੁਲਿਸ ਤੋਂ ਲੈ ਕੇ ਪ੍ਰिवेंशन ਤੋਂ ਅਸੀਂ ਪ੍ਰੀਫਰੇਬਲੀ ਪ੍ਰिवेंशन ਨੂੰ ਪ੍ਰੀਫਰ ਕਰਾਂਗੇ ਉਹ ਦੇ ਅਗੇਂਸੀ ਹਰ ਤਰੀਕੇ ਨਾਲ ਜਿਹੜਾ ਕ੍ਰਾਈਮ ਕੰਟਰੋਲ ਕਰਦਾ ਸਰ ਬਿਜ਼ਨਸਮੈਨਰ ਨੂੰ ਜਿਹੜੀ ਇੱਕ ਇਸ ਤਰ੍ਹਾਂ ਦੀ ਹੋ ਕਿ ਦਾ ਬਸੋਂ ਸਿੰਘ ਸਾਹਿਬ ਨੇ ਜੀ ਵੀ ਸਾਹਿਬ ਨੇ ਵੀ 11 ਤੋਂ ਇੱਕ ਤੁਸੀਂ ਆਬਵੀਅਸ ਮੀਟਿੰਗ ਹੈ ਨਾ ਸੀ ਵੀ ਸਾਹਿਬ ਨੇ ਜਿੰਨੇ ਐਸਐਸਪੀ ਸਾਹਿਬ ਨੇ ਕਰੂ ਲੱਗਦਾ ਏਸੀ ਜਿੱਦ ਤੱਕ ਇਸ ਤੋਂ ਪਹਿਲਾਂ ਲੱਗਦਾ ਸੀ ਕਿ ਲੋਕਾਂ ਦੇ ਲੈ ਕੇ ਚਾਰਮਿਲ ਕਰ ਕੋਈ ਦਾ ਅਪਸਰ ਜਾਂ ਕੀ ਕਰ ਇਦਾਂ ਦੀ ਕੋਈ ਗੱਲ ਨਹੀਂ ਸੀ ਉਹਨਾਂ ਨੇ ਇੱਕ ਤਰ੍ਹਾਂ ਦਾ ਪਬਲਿਕ ਦੀ ਸਹੂਲਿਅਤ ਲਈ ਪਬਲਿਕ ਦੀ ਸਹੂਲਤ ਲਈ ਇਹ ਮੰਡੀਟਰੀ ਕਰਤਾ ਵੀ 9 ਤੋਂ 11 ਪ੍ਰੇਫਰੇਬਲੀ ਇੱਥੇ ਜ਼ਰੂਰ ਬੈਠੋ ਤਾਂ ਕਿ ਪਬਲਿਕ ਨੂੰ ਉਸ ਟਾਈਮ ਦਾ ਜ਼ਰੂਰ ਉਸ ਸਮਾਂ ਮਿਲ ਜਾਵੇ ਨਹੀਂ ਆਫੀਸਰਜ਼ ਨੂੰ ਕੋਈ ਵਾਰੀ ਕਿਤੇ ਇੱਧਰ ਡਿਊਟੀ ਉੱਧਰ ਡਿਊਟੀ ਪਬਲਿਕ ਆ ਜਾਂਦੀ ਹੈ ਪਬਲਿਕ ਨੂੰ ਵਾਪਸ ਜਾਣਾ ਪੈਂਦਾ ਪਬਲਿਕ ਦੀ ਕਨਵੀਨੀਅன்ஸ் ਲਈ ਕੀਤਾ ਅਦਰਵਾਈਜ਼ ਮੈਜੋਰਟੀ ਜਦੋਂ ਕੋਈ ਫੀਲਡ ਵਰਕ ਨਹੀਂ ਹੁੰਦਾ ਤੇ ਸਾਡੇ ਆਫੀਸਰਜ਼ ਆ ਉਹ ਦਫ਼ਤਰ ਹੀ ਹੁੰਦੇ ਨੇ ਤੇ ਹਰ ਪਬਲਿਕ ਡੀਲਿੰਗ ਨੂੰ ਅਟੈਂਡ ਕੀਤਾ ਜਾਂਦਾ ਰਹਗਾ ਤੇ ਇੱਥੇ ਵੀ ਵੀ ਵਿਲ ਇਨਸ਼ੋਰ ਨਾਤ 9 ਤੋਂ 12 ਨਾਤ 11 ਤੋਂ ਇੱਕ ਨਹੀਂ ਹੋਵੇਗਾ ਪ੍ਰੇਫਰੇਬਲੀ ਜਦੋਂ ਵੀ ਹੋਵਾਂਗੇ ਪਬਲਿਕ ਇਜ਼ ਆਲਵੇਜ਼ ਵੈਲਕਮ ਕਿਉਂਕਿ ਅਸੀਂ ਪਬਲਿਕ ਲਈ ਆ ਪਬਲਿਕ ਸਾਡੇ ਲਈ ਆ ਸਾਡੇ ਸਾਡੇ ਤੇ ਪਬਲਿਕ ਦੇ ਵਿੱਚ ਪਾੜਾ ਨਹੀਂ ਪੈ ਸਕਦਾ ਪਬਲਿਕ ਦਾ ਉਹ ਪਾੜਾ ਘਟਾਉਣ ਦੇ ਲਈ ਜਿਹੜੇ ਸਰਕਾਰ ਨੇ ਆਰਡਰ ਕੀਤੇ ਨੇ ਵੀ ਪਬਲਿਕ ਦੀ ਦੁੱਖਤ ਗਲੀਬ ਨੂੰ ਸੁਣਿਆ ਜਾਵੇ ਉਸ ਤਰੀਕੇ ਨੂੰ ਪ੍ਰੋਪਰਲੀ ਐਡਰੈਸ ਕੀਤਾ ਜਾ ਸਰ ਪੰਜਾਬ ਪੂਰੇ ਵਿੱਚ ਲੋਕਲ ਐਕਸਟਰੈਪਸ਼ਨ ਦੇ ਬੜੇ ਮਾਮਲੇ ਵਰਦੇ ਨੇ ਐਕਸਟਰੈਪਸ਼ਨ ਦੀ ਬਾਤ ਪਿੰਡ ਤੱਕ ਲੋਕਲ ਲੈਵਲ ਤੇ ਵੀ ਸਰ ਮਤਲਬ ਪੰਜ ਪੰਜ ਮਾ ਬੀਵੀ ਅਧਿਕਾਰੀ ਐਕਸਟਰੈਪਸ਼ਨ ਦੇ ਮਾਮਲੇ ਸਾਹਮਣੇ ਆਣੇ ਬੀਤੀ ਰਾਫੀਕ ਮਾਮਲਾ ਸਾਹਮਣੇ ਆਇਆ ਹੈ ਉਹ ਬੀਤੀ ਰਾਤ ਵਾਲਾ ਜਿਹੜਾ ਹੈਗਾ ਉਸ ਨੀਅਰਲੀ ਵੀ ਹੈਵ ਆਇਡੈਂਟੀਫਾਈਡ ਦਾ ਪਰਸਨ ਉਹ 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 ਵੀ ਲਗਭਗ ਟਰੇਸ ਹੋ ਜਾਏਗਾ ਇਹ ਸਾਰਿਆਂ ਤਰ੍ਹਾਂ ਦੇ ਹੈਗੇ ਨੇ ਕੁਝ ਵੱਡੇ ਬੰਦਿਆਂ ਦੇ ਨਾਮ ਲੈ ਕੇ ਲੋਕੋ ਇਥੋਂ ਦੇ ਐਕਸਟਰਨੇਸਟ ਨੇ ਉਹਦਾਂ ਕੰਮ ਲਾਗੂ ਨਾ ਕਰ ਲੈਂਦੇ ਨੇ ਬਟ ਕੋਈ ਇਦਾਂ ਦੀ ਗੱਲ ਨਹੀਂ ਵੀ ਵਿਲ ਬੀ ਹੈਵੀ ਆਨ ਦਾ ਸਰ ਪੰਜਾਬ ਪੁਲਿਸ ਦੇ ਕੋਈ ਕਾਰਜਕਾਰੀ ਤੇ ਕੋਈ ਛੜਨੀ ਮਿਲਿਟੈਂਸੀ ਪੰਜਾਬ ਪੁਲਿਸ ਨਹੀਂ ਅਮਰ ਸਰ ਦੇ ਐਮਐਲਏ ਨੇ डॉक्टर अजय गुप्ता ਉਹ 스테ਜ ਤੋਂ ਕਹਿ ਰਹੇ ਨੇ ਕਿ ਬਹੁਤ ਵੱਡਾ ਚੈਲੰਜ ਹੈ ਕੋਈ ਸਕੀ ਨਸ਼ੇ ਨੂੰ ਖਤਮ ਨਹੀਂ ਕਰ ਪਾਰੀ ਸਰ ਕੀ ਐਨੀ ਕੋਈ ਨਵੀਂ ਰਣਨੀਤੀ ਹੈ ਸੀਐਮ ਸਾਹਿਬ ਦੀ ਮੁੱਖ ਪ੍ਰਧਾਨ ਮੰਤਰੀ ਸਾਹਿਬ ਆਂਦੇ ਆ ਉਹ ਵੀ ਕਹਿੰਦੇ ਵੀ ਪੰਜਾਬ ਨਸ਼ੇ ਚ ਡੁੱਲ ਰਿਹਾ ਕੋਈ ਪੰਜਾਬ ਕੋਈ ਪਾਲਿਸੀ ਕੋਈ ਨਵੀਂ ਕੋਈ ਰਣਨੀਤੀ ਜਰੀਏ ਕੋਈ ਇਦਾਂ ਦੀ ਗੱਲ ਨਹੀਂ ਹੈ ਪਿਛਲੇ ਕਰੀਬ 1 ਸਾਲ ਤੋਂ ਪੰਜਾਬ ਪੁਲਿਸ ਸਾਡੇ ਡੀਜੀਪੀ ਸ਼੍ਰੀ ਗੌਰਵ ਜაძਵੀ ਦੀ ਰਹਿਮਾਈ ਹੇਠ ਬਹੁਤ ਸਚਜੇ ਤੇ ਸਿਸਟਮੈਟਿਕ ਢੰਗ ਨਾਲ ਨਸ਼ਿਆਂ ਤੇ ਜਿਹੜਾ ਕਾਬੂ ਪਾਇਆ ਗਿਆ ਕੰਪੈਰੀਟਿਵਲੀ ਬਹੁਤ ਆ ਪਰ ਜਿਹੜੀ ਕੁਝ ਲੋਕਾਂ ਦਾ ਇੱਕ ਫਾਈਨੈਂਸ਼ੀਅਲ ਏਮ ਬਣ ਜਾਂਦਾ ਉਹ ਇਹ ਕੰਸੀਕਵੈਂਸ ਨਹੀਂ ਦੇਖਦੇ ਵੀ ਉਹ ਨਸ਼ਿਆਂ ਨੂੰ ਲੈ ਕੇ ਜਿਹੜਾ ਫਾਈਨੈਂਸ਼ੀਅਲ ਇਦਾਂ ਦੇ ਕਰਦੇ ਨੇ ਕ੍ਰਾਈਮਨਲ ਥੋੜੇ ਮੋੜੇ ਬੰਦੇ ਜਿਹੜੇ ਹੁੰਦੇ ਨੇ ਇਹ ਕੁਝ ਨਾ ਕੋਈ ਸਮਗਲਿੰਗ ਆ ਜਿਹੜੀ ਕੁਸਾਸ ਦੀ ਬਾਰਡਰ ਪਹਿਲਾਂ ਹੀ ਚੱਲੀ ਆਉਂਦੀ ਰਹੀ ਆ ਪਹਿਲਾਂ ਕਿਤੇ 골ਡ ਸਮਗਲ ਹੁੰਦਾ ਸੀ ਟੈਰੋਰੀਜ਼ਮ ਵੇਲੇ ਉਹ ਵੈਪਨਸ ਆ ਗਏ ਕੋਈ ਆਪੀਮ ਆ ਗਏ ਉਸ ਤੋਂ ਪਹਿਲਾਂ ਰੇਸ਼ਨ ਸਮਗਲ ਹੁੰਦਾ ਸੀ ਅੱਜ ਕੱਲੇ ਨਸ਼ਿਆਂ ਦਾ ਟੈਂਡ ਚੱਲ ਗਿਆ ਸਾਡਾ ਗਵਾਂਡੀ ਮੁਲਕ ਹੈਗਾ ਡੈਫੀਨਿਟਲੀ ਇਟ ਇਜ਼ ਅ 빅 ਚੈਲੰਜ ਕਿਉਂਕਿ ਉੱਥੋਂ ਉਹ ਸਪਲਾਈ ਦੇ ਕੇ ਉਹ ਸਾਡੇ ਪੰਜਾਬ ਦੇ ਜਵਾਨੀ ਨੂੰ ਪੰਜਾਬ ਦੇ ਲੋਕਾਂ ਨੂੰ ਨਸ਼ਿਆਂ ਸੇ ਗ੍ਰਸਤ ਕਰਕੇ ਡੈਫੀਨਿਟਲੀ ਹੋਰ ਕਿਸੇ ਤਰੀਕੇ ਜੋਗਾ ਕਰਨ ਲਈ ਉਹ ਕਾਬਿਲ ਨਹੀਂ ਹੈਗਾ ਉਹ ਇਸ ਤਰੀਕੇ ਨਾਲ ਉਹਦੀ ਕੋਸ਼ਿਸ਼ ਹੈਗੀ ਪਰ ਪੰਜਾਬ ਪੁਲਿਸ ਇਜ਼ ਵੈਰੀ ਕੰਪੀਟੈਂਟ ਪਿਛਲੇ ਸਾਲ ਦੇ ਦੌਰਾਨ ਇਹ નો ਡਾਊਟ ਇੱਕਾ ਦੋਕਾ ਉਹਨਾਂ ਨੇ ਕੀ ਮਹਿਸੂਸ ਕੀਤਾ ਉਹਨਾਂ ਦੀ ਕੋਈ ਪਰਸਨਲ ਹੋਣੀ ਹੈ ਇਦਾਂ ਦੀ ਗੱਲ ਪਰ ਅਦਰਵਾਈਜ਼ ਓਵਰਆਲ ਜਿਹੜਾ ਪੰਜਾਬ ਦਾ ਨਸ਼ਿਆਂ ਦਾ ਪ੍ਰਭਾਵ ਆ ਪਿਛਲੇ ਐਟ ਲੀਸਟ 8-9-10 ਮਹੀਨਿਆਂ ਤੋਂ ਸਾਡੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਬਹੁਤ ਚੰਗੇ ਤਰੀਕੇ ਨਾਲ ਉਹਦੇ ਕਾਬੂ ਪਾਇਆ ਗਿਆ ਨਸ਼ਿਆਂ ਦੀ ਲਾਤ ਜਿਹੜੀ ਲੱਗ ਜਾਂਦੀ ਆ ਉਹ ਕਈ ਉਹਦੇ ਇੰਪੈਕਟਸ ਹੁੰਦੇ ਨੇ ਕੋਈ ਸੋਸ਼ਲ ਇੰਪੈਕਟ ਹੁੰਦਾ ਹੋਰ ਹੁੰਦਾ ਉਹਨੂੰ ਸੋਸ਼ੀਅਲੀ ਵੀ ਹੋਰ ਵੀ ਸਾਰਾ ਇਹ ਪੁਲਿਸ ਕਰ ਹੀ ਰਹੀ ਹੈ ਨਾਲ ਜਿੰਨਾ ਜਿੰਨਾ ਸਮਾਜਿਕ ਚੇਤਨਤਾ ਹੋ ਜੇ ਸਮਾਜ ਵੀ ਸਾਨੂੰ ਸਪੋਰਟ ਕਰਨ ਲੱਗ ਜੇ ਤੇ ਡੈਫੀਨਿਟਲੀ ਇਟ ਵਿਲ ਬੀ ਇਟ ਵਿਲ ਰਿਕਵਰਡ ਸਰ ਨਸ਼ੇ ਤੋਂ ਲਾਗੂ ਹੋਣਾ ਟਿਕਟ ਕਰਾਉਣਾ ਇਹ ਕਹਿੰਦੇ ਆ ਸਾਡੀ ਪ੍ਰਾਇੋਰਟੀ ਤਾਂ ਬੇਸਿਕ ਨਾਰਮਲ ਪੁਲਿਸ ਵਰਕਿੰਗ ਹੈਗੀ ਆ ਪ੍ਰੋਫੈਸ਼ਨਲੀ ਅਸੀਂ ਪੁਲਿਸ ਵਰਕਿੰਗ ਸੋ ਕਰਾਂਗੇ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਕ੍ਰਾਈਮ ਸਾਡੀ ਜਿਹੜੀ ਹੈ ਬੇਸਿਕ ਜੌ ਅਸੀਂ ਉਹਨੂੰ ਫੋਕਸ ਕਰਾਂਗੇ ਕਿ ਉਹਦੇ ਵਿੱਚ ਹੀ ਸਾਡਾ ਸਾਰਾ ਕੁਝ ਆ। ਸਾਡੀ ਇੱਕ ਨੈਸ਼ਨਲ ਪੇਪਰ ਤੇ ਛਪਿਆ ਦੀ ਵੀ ਰੇਡੀਆਂ ਦੇ ਉੱਤੇ ਬਾਹਰ ਨਾਲ ਗੱਡੀਆਂ ਲਗਾ ਕੇ ਉੱਚ ਸ਼ਰਾਬ ਸਰਵ ਕੀਤੀ ਜਾਂਦੀ ਜਿਸ ਨਾਲ ਲੋਕਾਂ ਨੂੰ ਬਹੁਤ ਪ੍ਰੋਬਲਮ ਆ ਰਹੀ ਹੈ। ਕੁਝ ਏਰੀਆਸ ਹੈਗੇ ਕਿ ਐਸਲੂ ਲੈ ਕੇ ਤੁਸੀਂ ਕੋਈ ਇਨਸਟਰਕਸ਼ਨ ਪਾਸਵਰਡ ਇਹਦੇ ਨਾਲ ਹੀ ਜਿਹੜਾ ਮੇਰਾ ਸਵਾਲ ਹੈ ਉਹ ਤੇ ਪਹਿਲਾਂ ਵੀ ਬਹੁਤ ਵਾਰ ਰੇਡ ਹੋ ਚੁੱਕੀਆਂ ਨੇ। ਲੇਕਿਨ ਕਈ ਵਾਰ ਤਾਂ ਪੁਲਿਸ ਦੇ ਆਈ ਹੈਵ ਜਸਟ ਜੁਆਇਨ ਮੈਂ ਲੁਕ ਇਨ ਟੂ ਦੇਖ ਕੇ ਜਿਹੜਾ ਵੀ ਕੋਈ ਜੋ ਵੀ ਕੋਈ ਗੈਰਕਾਨੂੰਨੀ ਕੰਮ ਹੋਏਗਾ ਵੀ ਵਾਣ ਸਫੇਰਿਆ ਨਹੀਂ ਬੜਾ। ਸਰ ਰਾਤ ਵਾਲੇ ਕੇਸ ਦੇ ਵਿੱਚ ਕੀ ਡੈਟਿਫਾਈ ਹੋਇਆ ਹੈ ਉਹ ਆਲਮੋਸਟ ਬੰਦਾ ਵੀ ਆਇਡੈਂਟੀਫਾਈ ਹੋ ਗਿਆ ਸੂਨਰ অর ਲੇਟਰ ਵੀ ਬੀ ਅਬਲ ਟੂ ਕੈਚ ਠੀਕ ਹੈ ਸਰ ਠੀਕ ਹੈ ਜੀ ਇੱਕ ਮਿੰਟ ਸਰ ਇੱਕ ਮਿੰਟ ਦੇ